ਦੋਸਤੋ, ਅੱਜ ਇਸ ਵੀਡੀਓ ਦੇ ਰਾਹੀਂ ਗੀਤਕਾਰਾਂ ਦੇ ਨਾਲ ਕੁਝ ਗੱਲਾਂ ਕਰਨੀਆਂ ਨੇ, ਉਹਨਾਂ ਨੂੰ ਇੱਕ ਬੇਨਤੀ ਕਰਨ ਜਾ ਰਿਹਾ ਵਾਂ। ਬਸ ਇਹੀ ਬੇਨਤੀ ਕਰੂੰਗਾ ਕਿ ਜੋ ਵੀ ਇਸ ਵੀਡੀਓ ਨੂੰ ਦੇਖੇ ਤਾਂ ਸ਼ੇਅਰ ਜ਼ਰੂਰ ਕਰ ਦਵੋ ਤੇ ਕਮੈਂਟ ਕਰਕੇ ਆਪਦੇ ਵਿਚਾਰ ਨੇ ਜੋ ਉਹ ਜ਼ਰੂਰ ਦਿਆ ਕਰੋ ਵੀਡੀਓ ਤੇ, ਤਾਂ ਜੋ ਅੱਗੇ ਕੁਝ ਮਤਲਬ ਮੈਨੂੰ ਵੀ ਲਿਖਣ ਦੀ ਖਾਤਰ ਕੁਝ ਹੋਰ ਸੇਧ ਮਿਲੇ। ਸੋ ਅੱਜ ਮੈਂ ਪੰਜਾਬ ਦੇ ਉਹਨਾਂ ਗੀਤਕਾਰਾਂ ਨੂੰ ਇਹ ਬੇਨਤੀ ਕਰਨ ਲੱਗਿਆ ਜੋ ਪੰਜਾਬ ਦਾ ਦਰਦ ਆਪਦੇ ਦਿਲ ਦੇ ਵਿੱਚ ਰੱਖਦੇ ਨੇ। ਇਸ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਸ਼ੇਅਰ ਕਰਕੇ ਜਿਨ੍ਹਾਂ ਦੇ ਦਿਲ ਦੇ ਵਿੱਚ ਪੰਜਾਬ ਦੇ ਪ੍ਰਤੀ ਕੁਝ ਦਰਦ ਆ। ਸੋ ਉਸ ਗੱਲ ਨੂੰ ਕਲਮੀ ਰੂਪ ਦਿੱਤਾ, ਕੀ ਲਿਖਿਆ ਤੁਹਾਡੇ ਰੂਬਰੂ ਕਰ ਰਿਹਾ। ਬਸ ਇਹੀ ਬੇਨਤੀ ਆ ਕਿ ਸ਼ੇਅਰ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਦਿਓ। ਸੁਣੋ ਗੀਤਕਾਰੋ, ਮੈਂ ਤੁਹਾਨੂੰ ਅਰਜ਼ ਗੁਜ਼ਾਰ ਰਿਹਾ, ਅਸੀਂ ਕੀ ਪੰਜਾਬ ਨੂੰ ਦਿੱਤਾ ਬੈਠ ਵਿਚਾਰ ਰਿਹਾ। ਸੁਣੋ ਗੀਤਕਾਰੋ, ਮੈਂ ਤੁਹਾਨੂੰ ਅਰਜ਼ ਗੁਜ਼ਾਰ ਰਿਹਾ, ਅਸੀਂ ਕੀ ਪੰਜਾਬ ਨੂੰ ਦਿੱਤਾ ਬੈਠ ਵਿਚਾਰ ਰਿਹਾ। ਅਸੀਂ ਗੀਤਾਂ ਦੇ ਵਿੱਚ ਇਹ ਜੋ ਦੌਰ ਲਿਆਂਦਾ ਏ, ਇਹ ਯਾਰੋ ਸਾਡੀਆਂ ਨਸਲਾਂ ਖਾਈ ਜਾਂਦਾ ਏ। ਅਸੀਂ ਗੀਤਾਂ ਦੇ ਵਿੱਚ ਇਹ ਜੋ ਦੌਰ ਲਿਆਂਦਾ ਏ, ਇਹ ਯਾਰੋ ਸਾਡੀਆਂ ਨਸਲਾਂ ਖਾਈ ਜਾਂਦਾ ਏ। ਅਸੀਂ ਗੀਤਾਂ ਦੇ ਵਿੱਚ ਨਸ਼ਾ ਅਤੇ ਹਥਿਆਰ ਦਿੱਤੇ, ਅੱਜ ਅੱਖਾਂ ਮੂਹਰੇ ਆਉਣ ਉਹਨਾਂ ਦੇ ਇਹ ਸਿੱਟੇ। ਅਸੀਂ ਗੀਤਾਂ ਦੇ ਵਿੱਚ ਨਸ਼ਾ ਅਤੇ ਹਥਿਆਰ ਦਿੱਤੇ, ਅੱਜ ਅੱਖਾਂ ਮੂਹਰੇ ਆਉਣ ਉਹਨਾਂ ਦੇ ਇਹ ਸਿੱਟੇ। ਅੱਜ ਗੈਂਗਵਾਰ ਦੇ ਨਾਲ ਜੋ ਜੇਲ੍ਹਾਂ ਭਰੀਆਂ ਨੇ, ਅਸੀਂ ਵੈਲ ਪੁਣੇ ਦੀਆਂ ਵੇਲਾਂ ਹਰੀਆਂ ਕਰੀਆਂ ਨੇ। ਪਈਆਂ ਗੈਂਗਵਾਰ ਦੇ ਨਾਲ ਜੋ ਜੇਲ੍ਹਾਂ ਭਰੀਆਂ ਨੇ, ਅਸੀਂ ਵੈਲ ਪੁਣੇ ਦੀਆਂ ਵੇਲਾਂ ਹਰੀਆਂ ਕਰੀਆਂ ਨੇ। ਪੰਜਾਬ ਉਜਾੜਨ ਵਾਲਿਆਂ ਵਿੱਚ ਸਾਡਾ ਨਾਮ ਬੋਲੇ, ਇਸ ਗੱਲ ਨੂੰ ਕਦ ਤੱਕ ਕਰੋਗੇ ਅੱਖੀਆਂ ਤੋਂ ਓਹਲੇ? ਪੰਜਾਬ ਉਜਾੜਨ ਵਾਲਿਆਂ ਵਿੱਚ ਸਾਡਾ ਨਾਮ ਬੋਲੇ, ਇਸ ਗੱਲ ਨੂੰ ਕਦ ਤੱਕ ਕਰੋਗੇ ਅੱਖੀਆਂ ਤੋਂ ਓਹਲੇ? ਜੇ ਨਾ ਸਮਝੇ ਤਾਂ ਪੱਲੇ ਕੁਝ ਵੀ ਰਹਿਣਾ ਨਹੀਂ, ਜੋ ਦਾਗ ਕਲਮ ਤੇ ਲੱਗਿਆ ਮੁੜ ਕੇ ਲਹਿਣਾ ਨਹੀਂ। ਜੇ ਨਾ ਸਮਝੇ ਤਾਂ ਪੱਲੇ ਕੁਝ ਵੀ ਰਹਿਣਾ ਨਹੀਂ, ਜੋ ਦਾਗ ਕਲਮ ਤੇ ਲੱਗਿਆ ਮੁੜ ਕੇ ਲਹਿਣਾ ਨਹੀਂ। ਕਹੇ ਪਿੰਦਰ ਸਹੌਲੀ ਮੂੰਹ ਕਲਮਾਂ ਦੇ ਮੋੜ ਲਵੋ, ਮੁੜ ਬੱਚਿਆਂ ਨੂੰ ਤੁਸੀਂ ਵਿਰਸੇ ਦੇ ਨਾਲ ਜੋੜ ਲਵੋ। ਮੁੜ ਬੱਚਿਆਂ ਨੂੰ ਤੁਸੀਂ ਵਿਰਸੇ ਦੇ ਨਾਲ ਜੋੜ ਲਵੋ। ਮੁੜ ਬੱਚਿਆਂ ਨੂੰ ਤੁਸੀਂ ਵਿਰਸੇ ਦੇ ਨਾਲ ਜੋੜ ਲਵੋ। ਸੋ ਇਹ ਤਾਂ ਸੀ ਮੇਰੀ ਬੇਨਤੀ ਜੋ ਹਰ ਗੀਤਕਾਰ ਤੱਕ, ਜਿਸ ਦੇ ਦਿਲ ਦੇ ਵਿੱਚ ਪੰਜਾਬ ਦਾ ਦਰਦ ਹੈ, ਉਹਦੇ ਤੱਕ ਪਹੁੰਚਣੀ ਜ਼ਰੂਰੀ ਆ, ਕਿਉਂਕਿ ਕਲਮ ਦੀ ਤਾਕਤ ਆ ਜੋ, ਉਹ ਇੱਕ ਅਜਿਹੀ ਤਾਕਤ ਆ, ਉਹ ਸਮੇਂ ਦੇ ਚੱਲਦੇ ਦੌਰ ਨੂੰ ਵੀ ਬਦਲ ਸਕਦੀ ਆ। ਸੋ ਗੀਤਕਾਰਾਂ ਨੂੰ ਬੇਨਤੀ ਆ ਕਿ ਹਜੇ ਵੀ ਡੁੱਲ੍ਹੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਪੰਜਾਬ ਦੇ ਜੋ ਬੱਚੇ, ਨੌਜਵਾਨ ਪੀੜ੍ਹੀ ਬਚੀ ਆ, ਉਹਨਾਂ ਨੂੰ ਮੋੜ ਕੇ ਸਾਡੇ ਵਿਰਸੇ ਦੇ ਨਾਲ ਜੋੜ ਦਵੋ। ਸਾਡੇ ਕੋਲ ਲਿਖਣ ਦੀ ਖਾਤਰ ਬਹੁਤ ਕੁਝ ਪਿਆ। ਸਾਡੇ ਕੋਲੇ ਦਸ਼ਮੇਸ਼ ਪਿਤਾ, ਮਾਛੀਵਾੜੇ ਦੇ ਜੰਗਲ, ਇਹ ਲਿਖਣ ਦੀ ਖਾਤਰ ਬਹੁਤ ਕੁਝ ਸਾਨੂੰ ਮਹਾਰਾਜ ਨੇ ਦਿੱਤਾ ਹੋਇਆ ਵਾ। ਸਾਨੂੰ ਸ਼ਹੀਦ ਕਰਤਾਰ ਸਿੰਘ, ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ ਵਰਗੇ ਸ਼ਹੀਦਾਂ ਦੀਆਂ ਵਾਰਾਂ, ਉਹਨਾਂ ਦਾ ਇਤਿਹਾਸ ਅਸੀਂ ਗੀਤਾਂ ਦੇ ਵਿੱਚ ਲੋਕਾਂ ਦੇ ਸਾਹਮਣੇ ਲਿਆਈਏ ਤਾਂ ਕਿਸੇ ਹੱਦ ਤੱਕ ਸਾਡੀ ਨੌਜਵਾਨ ਪੀੜ੍ਹੀ, ਸਾਡੇ ਬੱਚੇ ਉਸ ਦੇ ਨਾਲ ਜ਼ਰੂਰ ਜੁੜਨਗੇ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।